ਪਿਆਰੇ ਦਰਸ਼ਕੋ, ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਮੈਂ ਤੁਹਾਡੇ ਲਈ ਇੱਕ ਨਵੀਂ ਸੀਰੀਜ਼ ਆਪਣੀ ਪੋਡਕਾਸਟ ਦੇ ਵਿੱਚ ਪੇਸ਼ ਕਰਨ ਲੱਗਿਆ। ਸੋ ਉਮੀਦ ਕਰਦਾ ਹਾਂ ਜੇ ਤੁਹਾਡਾ ਸਹਿਯੋਗ ਹੋਇਆ, ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਜਾਣਨਾ ਚਾਹੁੰਦੇ ਹੋਏ ਤਾਂ ਇਸ ਨੂੰ ਆਪਾਂ ਕੰਟੀਨਿਊ ਰੱਖਾਂਗੇ, ਤੇ ਜੇ ਤੁਹਾਡੀ ਦਿਲਚਸਪੀ ਨਾ ਹੋਈ, ਤੁਸੀਂ ਕੁਝ ਹੋਰ ਹਲਕਾ ਫੁਲਕਾ ਦੇਖਣਾ ਚਾਹੁੰਦੇ ਹੋ, ਤਾਂ ਫਿਰ ਤਾਂ ਭਾਈ ਆਪਾਂ ਨਹੀਂ ਅੱਗੇ ਤੁਰਾਂਗੇ, ਠੀਕ ਆ? ਤੇ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਸੋ ਮੈਂ ਇਹ ਗੱਲ ਕਰਨੀ ਇਹ ਚਾਹੁੰਦਾ ਸੀਗਾ ਕਿ ਕੈਨੇਡਾ ਦੇ ਵਿੱਚ ਸਾਡੀ ਤੀਜੀ ਜਾਂ ਚੌਥੀ ਪੀੜ੍ਹੀ ਹੈ। ਸੋ ਮੈਂ ਇੱਥੋਂ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਗੱਲ ਕਰਾਂਗਾ, ਤੇ ਜਿਹੜੇ ਤੀਜੀ ਜਾਂ ਚੌਥੀ ਪੀੜ੍ਹੀ ਦੇ ਨੇ, ਜਦੋਂ ਇਹ ਬੱਚੇ ਜਵਾਨ ਹੋਣਗੇ, ਇਹ ਆਪਣੀਆਂ ਰੂਟਸ ਬਾਰੇ, ਆਪਣੀ ਮਦਰ ਟੰਗ ਬਾਰੇ ਤੋਂ ਆਪਣੇ ਸੱਭਿਆਚਾਰ ਬਾਰੇ ਕੁਝ ਨਹੀਂ ਜਾਣਦੇ ਹੋਣਗੇ। ਤੇ ਬੱਚਿਆਂ ਨੇ ਤਾਂ ਕੀ ਜਾਣਨਾ, ਬੱਚਿਆਂ ਦੇ ਮਾਪੇ ਜਿਹੜੇ ਅੱਜ ਕੱਲ੍ਹ ਇੱਥੇ ਆ ਰਹੇ ਨੇ ਜਾਂ ਯੰਗ ਜਨਰੇਸ਼ਨ ਆ ਰਹੀ ਹੈ ਸਟੂਡੈਂਟ ਬਣ ਕੇ, ਜਦੋਂ ਉਹਨਾਂ ਨਾਲ ਵੀ ਗੱਲ ਕਰਨ ਦਾ ਮੌਕਾ ਮਿਲਦਾ ਤਾਂ ਉਹ ਵੀ ਆਪਣੇ ਸੱਭਿਆਚਾਰ ਬਾਰੇ, ਆਪਣੇ ਇਤਿਹਾਸ ਬਾਰੇ ਕੁਝ ਨਹੀਂ ਜਾਣਦੇ। ਜਾਣਨਗੇ ਤਾਂ ਤਾਂ ਜੇ ਪੇਰੈਂਟਸ ਉਹਨਾਂ ਨੂੰ ਦੱਸਣਗੇ, ਪੇਰੈਂਟਸ ਨੂੰ ਤਾਂ ਆਪ ਖੁਦ ਨਹੀਂ ਪਤਾ। ਤੇ ਜਦੋਂ ਕੋਈ ਬੱਚਾ ਸਵਾਲ ਕਰਦਾ ਹੈ, ਆਪਣੀਆਂ ਰੂਟਸ ਨੂੰ ਜਾਣਨਾ ਚਾਹੁੰਦਾ ਹੈ, ਆਪਣੇ ਸੱਭਿਆਚਾਰ ਨੂੰ ਜਾਣਨਾ ਚਾਹੁੰਦਾ ਹੈ, ਤਾਂ ਉਹ ਆਪਣੇ ਮਾਂ ਜਾਂ ਪਿਓ ਕੋਲੋਂ ਕੋਈ ਸਵਾਲ ਪੁੱਛਦਾ ਸੱਭਿਆਚਾਰ ਨਾਲ ਸੰਬੰਧਿਤ, ਭਾਸ਼ਾ ਨਾਲ ਸੰਬੰਧਿਤ, ਜਾਂ ਬੈਕ ਹੋਮ ਕੰਟਰੀ ਜਿੱਥੋਂ ਉਹ ਆਏ ਸੀ ਉਹਦੇ ਨਾਲ ਸੰਬੰਧਿਤ, ਤਾਂ ਉਹ ਕੋਈ ਉੱਤਰ ਨਹੀਂ ਦੇ ਪਾਉਂਦੇ। ਤੇ ਇੱਥੋਂ ਦਾ ਜਿਹੜਾ ਮੀਡੀਆ ਹੈ, ਖਾਸ ਤੌਰ ਤੇ ਜਿਹੜਾ ਪੱਛਮ ਦਾ ਮੀਡੀਆ ਹੈ, ਤੇ ਜਦੋਂ ਇਹ ਭਾਰਤ ਬਾਰੇ ਗੱਲ ਕਰਦਾ ਹੈ, ਇੰਡੀਆ ਬਾਰੇ ਗੱਲ ਕਰਦਾ ਹੈ, ਤਾਂ ਹਮੇਸ਼ਾ ਉੱਥੋਂ ਦੀ ਗਰੀਬੀ ਤੇ ਉੱਥੋਂ ਦੇ ਲੋਕਾਂ ਦਾ ਮਤਲਬ ਜ਼ਿਆਦਾ ਅਕਲਮੰਦ ਨਾ ਹੋਣਾ, ਮੱਖੀਆਂ ਉੜਦੀਆਂ, ਬਿਮਾਰੀ ਜਾਂ ਭੁੱਖਮਰੀ ਨਾਲ ਮਰ ਰਹੇ ਲੋਕ, ਇਹੀ ਦਿਖਾਉਂਦਾ। ਸੋ ਜੇ ਤੁਸੀਂ ਬੱਚੇ ਨੂੰ ਕਹੋਗੇ ਕਿ ਤੂੰ ਆਪਾਂ ਭਾਰਤ ਚੱਲੀਏ, ਤੂੰ ਪੰਜਾਬ ਜਾਣਾ ਚਾਹੁੰਦਾ ਜਾਂ ਇੰਡੀਆ ਜਾਣਾ ਚਾਹੁੰਦਾ, ਤਾਂ ਉਹ ਸਿਰ ਫੇਰ ਦੇਗਾ। ਹਾਲਾਂਕਿ ਉਹਨੇ ਕਦੇ ਨਹੀਂ ਦੇਖਿਆ ਹੁੰਦਾ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਇਹੀ ਗੱਲ ਬੈਠੀ ਹੋਈ ਹੈ ਕਿ ਭਾਰਤ ਤਾਂ ਇੱਕ ਗਰੀਬ ਮੁਲਕ ਹੈ, ਤੇ ਜਿੱਥੇ ਗੰਦਾ ਪਾਣੀ ਹੈ ਪੀਣ ਲਈ, ਤੇ ਜਿੱਥੇ ਗਰੀਬੀ ਬਹੁਤ ਇੰਨੀ ਜ਼ਿਆਦਾ ਹੈ ਕਿ ਹੱਡੀਆਂ ਨਿਕਲੀਆਂ ਹੋਈਆਂ ਨੇ ਬੱਚਿਆਂ ਦੀਆਂ, ਮੱਖੀਆਂ ਭਿਣਕਦੀਆਂ ਰਹਿੰਦੀਆਂ ਨੇ ਤੇ ਕੋਈ ਡਾਕਟਰੀ ਇਲਾਜ ਨਹੀਂ। ਹਾਲਾਂਕਿ ਇਹ ਸੱਚ ਨਹੀਂ ਹੈ। ਤੇ ਜਿਹੜੇ ਵੱਡੇ ਵੱਡੇ ਪਾਰਕ ਨੇ, ਵੱਡੇ ਵੱਡੇ ਟੂਰਿਸਟ ਸਪੌਟ ਨੇ, ਜਾਂ ਵੱਡੀਆਂ ਵੱਡੀਆਂ ਕੋਠੀਆਂ ਨੇ, ਜਾਂ ਵੱਡੇ ਬਿਜ਼ਨਸ ਨੇ, ਤਾਂ ਤੇ ਜਾਂ ਜਿਹੜੀ ਤਰੱਕੀ ਕੀਤੀ ਹੈ ਭਾਰਤ ਨੇ, ਤਾਂ ਉਹ ਇੱਧਰਲਾ ਮੀਡੀਆ ਕਦੀ ਨਹੀਂ ਦਿਖਾਉਂਦਾ। ਤਾਂ ਜਿਹਦੇ ਨਾਲ ਬੱਚਿਆਂ ਦੇ ਦਿਲ ਦੇ ਵਿੱਚ ਇਹ ਜਾ ਸਕੇ ਕਿ ਉਹ ਇੱਕ ਬਹੁਤ ਵਧੀਆ ਕੰਟਰੀ ਹੈ। ਹਾਂ, ਮਾੜੇ ਜਾਂ ਚੰਗੇ ਲੋਕ ਹਰ ਜਗ੍ਹਾ ਹੀ ਹੁੰਦੇ ਨੇ, ਤੇ ਜੇ ਹੁਣ ਕੋਈ ਬੰਦਾ ਦੂਰ ਬੈਠਾ ਇੱਥੇ ਟੋਰਾਂਟੋ ਦੀ ਵੀਡੀਓ ਬਣਾ ਕੇ ਦਿਖਾਉਣ ਲੱਗ ਜਾਵੇ ਤੇ ਜਿੱਥੇ ਟੋਰਾਂਟੋ ਵਰਗੇ ਸ਼ਹਿਰ ਦੇ ਵਿੱਚ 14,000 ਲੋਕ ਬੇਘਰ ਨੇ, ਹੋਮਲੈਸ ਨੇ, ਸੜਕਾਂ ਤੇ ਨੇ, ਜਿਨ੍ਹਾਂ ਕੋਲ ਨਾ ਖਾਣ ਦਾ ਭੋਜਨ ਹੈ, ਨਾ ਰਹਿਣ ਲਈ ਛੱਤ ਹੈ, ਤੇ ਜੇ ਤੁਸੀਂ ਉਹੀ ਕੁਝ ਦਿਖਾਈ ਜਾਓਗੇ ਤਾਂ ਪ੍ਰਭਾਵ ਇਹ ਜਾਊਗਾ ਵੀ ਕਿ ਕੈਨੇਡਾ ਇੱਕ ਬਹੁਤ ਗਰੀਬ ਮੁਲਕ ਹੈ, ਟੁੱਟਿਆ ਹੋਇਆ ਮੁਲਕ ਹੈ। ਸੋ ਇਹ ਅਸੀਂ ਦੱਸਣਾ ਹੁੰਦਾ, ਅਸੀਂ ਦਿਖਾਉਣਾ ਹੁੰਦਾ। ਸੋ ਆਪਾਂ ਗੱਲ ਨੂੰ ਜ਼ਿਆਦਾ ਲੰਬੀ ਨਾ ਲੈ ਕੇ ਜਾਂਦੇ ਹੋਏ ਤੋਂ ਮੈਂ ਇਹ ਜਿਹੜੀ ਲੜੀ ਹੈ ਉਹ ਸ਼ੁਰੂ ਕਰ ਰਿਹਾ, ਉਹ ਕਰ ਰਿਹਾ ਭਾਰਤ ਦਾ ਇਤਿਹਾਸ। ਭਾਰਤ ਦੇ ਇਤਿਹਾਸ ਨੂੰ ਜਾਣਨ ਤੋਂ ਪਹਿਲਾਂ ਇਹਨੂੰ ਆਪਾਂ ਲੜੀਵਾਰ ਪੇਸ਼ ਕਰਾਂਗੇ, ਤੇ ਜਿਹੜੇ ਪੇਰੈਂਟਸ ਸੁਣਦੇ ਨੇ ਪੰਜਾਬੀ ਜਾਂ ਗ੍ਰੈਂਡ ਪੇਰੈਂਟਸ ਸੁਣਦੇ ਨੇ ਜਿਹੜੇ ਬੱਚਿਆਂ ਨੂੰ ਪਾਲਦੇ ਨੇ, ਠੀਕ ਹੈ, ਤਾਂ ਉਹ ਆਪਣੇ ਬੱਚਿਆਂ ਨੂੰ ਸੌਣ ਤੋਂ ਪਹਿਲਾਂ ਜਾਂ ਕਦੇ ਵੀ ਦਿਨ ਦੇ ਵਿੱਚ ਇਹਨਾਂ ਗੱਲਾਂ ਨੂੰ ਸੰਖੇਪ ਕਰਕੇ, ਜਿੱਦਾਂ ਤੱਥ ਆਪਣੇ ਹੀ ਹੁੰਦੇ ਨੇ, ਉਹੀ ਗੱਲਾਂ ਦੱਸ ਕੇ ਉਹ ਆਪਣੇ ਬੱਚਿਆਂ ਦੇ ਦਿਲ 'ਚ ਪਾ ਸਕਦੇ ਨੇ। ਤੇ ਫਿਰ ਉਹਨਾਂ ਨਾਲ ਰਿਲੇਟਡ ਤੁਸੀਂ ਹੋਰ ਵੀਡੀਓਜ਼ ਜਾਂ ਗੂਗਲ ਤੋਂ ਚੀਜ਼ਾਂ ਲੱਭ ਕੇ ਵੀ ਬੱਚਿਆਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਆਓ ਫਿਰ ਆਪਾਂ ਕਰਦੇ ਹਾਂ ਸ਼ੁਰੂ। ਤੇ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਸਾਡੀ ਧਰਤੀ ਹੈ ਉਹ 13.5 ਅਰਬ ਸਾਲ ਪਹਿਲਾਂ, ਜਿਹੜਾ ਇਤਿਹਾਸ ਦਾ ਤਾਂ ਸਾਡੇ ਯੂਨੀਵਰਸ ਦਾ, ਧਰਤੀ ਤਾਂ ਬਹੁਤ ਖੈਰ ਬਹੁਤ ਬਾਅਦ ਚ ਬਣੀ ਹੈ, 13.5 ਅਰਬ ਸਾਲ ਪਹਿਲਾਂ ਜਦੋਂ ਮੈਟਰ, ਐਨਰਜੀ ਤੇ ਮੋਲੀਕਿਊਲ ਹੋਂਦ ਵਿੱਚ ਆਏ ਤੇ ਸਾਡਾ ਜਿਹੜਾ ਬ੍ਰਹਿਮੰਡ ਹੈ ਉਹ ਹੋਂਦ ਵਿੱਚ ਆਇਆ, ਜਿਹਨੂੰ ਆਪਾਂ ਬਿਗ ਬੈਂਗ ਥਿਊਰੀ ਕਹਿੰਦੇ ਆ। ਸੋ ਇੱਕ ਬਲਾਸਟ ਹੋਇਆ, ਮਤਲਬ ਜਿੱਦਾਂ ਐਨਰਜੀ ਜਿਹੜੀ ਉਹ ਕੰਪਰੈਸਡ ਐਨਰਜੀ ਸੀ, ਉਹ ਐਨਰਜੀ ਜਿਹੜੀ ਇਕੱਠੀ ਹੋਈ ਹੋਈ ਸੀ, ਉਹਦਾ ਜਿਹੜਾ ਤਾਪਮਾਨ ਹੈ ਜਦੋਂ ਬਹੁਤ ਜ਼ਿਆਦਾ ਵੱਧ ਗਿਆ ਤਾਂ ਉਹ ਜਿਹੜਾ ਹੈਗਾ ਇੱਕ ਬਲਾਸਟ ਹੋਇਆ, ਤਾਂ ਉਹ ਬਲਾਸਟ ਹੋਣ ਨਾਲ ਤੇ ਐਨਰਜੀ ਹੈ ਜਿਹੜੀ ਉਹ ਫੈਲ ਗਈ। ਤੇ ਇਹ ਬੜਾ ਦਿਲਚਸਪ ਹੈ ਤੇ ਮੈਂ ਇਹਦੇ ਬਾਰੇ ਲੇਖ ਵੀ ਲਿਖੇ ਨੇ। ਤੇ ਜਿਉਂ-ਜਿਉਂ ਟੈਂਪਰੇਚਰ ਹੈ ਜਿਹੜਾ ਉਹ ਕੁਛ ਅਗਲੇ 1-2 ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜਾ ਟੈਂਪਰੇਚਰ ਹੈ ਜਦੋਂ ਉਹ ਡਰੋਪ ਹੋਇਆ ਤਾਂ ਇਹ ਜਿਹੜੇ ਪਾਰਟੀਕਲ ਸੀਗੇ, ਜਿੱਦਾਂ ਆਪਾਂ ਕਿਹਾ ਮੈਟਰ, ਐਨਰਜੀ, ਮੋਲੀਕਿਊਲ, ਤਾਂ ਇਹ ਠੰਡੇ ਹੋਣੇ ਸ਼ੁਰੂ ਹੋ ਗਏ, ਗੈਸਾਂ ਬਣ ਗਈਆਂ ਪਹਿਲਾਂ, ਗੈਸਾਂ ਤੋਂ ਬਾਅਦ ਫਿਰ ਇਹ ਹੋਰ ਠੰਡੇ ਹੋਏ, ਹੋਰ ਠੰਡੇ ਹੋਏ ਤੇ ਜਿਹੜਾ ਠੋਸ ਮਾਦਾ ਹੈ ਉਹਦੇ ਰੂਪ ਦੇ ਵਿੱਚ ਆ ਗਏ। ਤੇ ਫਿਰ ਉਹ ਤੋਂ 4.5 ਅਰਬ ਸਾਲ ਬਾਅਦ ਤੇ ਸਾਡੀ ਧਰਤੀ ਹੋਂਦ ਚ ਆਉਂਦੀ ਹੈ। ਧਰਤੀ ਜਿੱਦਾਂ ਅੱਗ ਦਾ ਗੋਲਾ ਸੀ, ਬਹੁਤ ਜ਼ਿਆਦਾ ਟੈਂਪਰੇਚਰ ਸੀ, ਅਜੇ ਵੀ ਹੈ, ਤੇ ਇਹ ਕੁਛ ਕੁ ਕਿਲੋਮੀਟਰ ਤੱਕ ਹੀ ਜਿਹੜਾ ਹੈਗਾ ਉਹ ਜਿਹੜੀ ਉੱਪਰਲੀ ਪਰਤ ਹੈ ਧਰਤੀ ਦੀ ਉਹੀ ਰਹਿਣ ਯੋਗ ਹੈ। ਤੇ ਜੇ 15-16 ਕਿਲੋਮੀਟਰ ਤੋਂ ਤੁਸੀਂ ਥੱਲੇ ਨੂੰ ਜਾਓਗੇ ਤਾਂ ਥੱਲੇ ਅਜੇ ਵੀ ਉਹੀ ਲਾਵਾ ਤੇ ਬੇਹੱਦ ਹਾਈ ਟੈਂਪਰੇਚਰ ਹੈ। ਤੇ ਹੌਲੀ ਹੌਲੀ ਜਿਹੜਾ ਹੈਗਾ ਜਦੋਂ ਇਹ ਲਾਵਾ ਠੰਡਾ ਹੋਣ ਲੱਗ ਜਾਊਗਾ ਤਾਂ ਉਸ ਵਕਤ ਜਿਹੜਾ ਹੈਗਾ ਉਹ ਧਰਤੀ ਜਿਹੜੀ ਹੈਗੀ ਉਹ ਪੂਰਨ ਤੌਰ ਤੇ ਪਤਾ ਨਹੀਂ ਕਦੋਂ ਠੰਡੀ ਹੋਊ, ਕਿੰਨੇ ਹਜ਼ਾਰਾਂ ਸਾਲ ਲੱਗਣਗੇ ਇਹ ਆਪਾਂ ਨੂੰ ਨਹੀਂ ਪਤਾ। ਲੇਕਿਨ ਜਦੋਂ ਉੱਪਰਲੀ ਪਰਤ ਠੰਡੀ ਹੋ ਗਈ ਤਾਂ ਫਿਰ ਜਿਹੜਾ ਹੈਗਾ ਇੱਥੇ ਆਲਾ ਦੁਆਲਾ ਜਿਹੜਾ ਇਹਦਾ ਵਾਤਾਵਰਨ ਸੀ ਤੇ ਉਹਦੇ ਵਿੱਚ ਕਾਫੀ ਵੱਡੀਆਂ ਤਬਦੀਲੀਆਂ ਆਈਆਂ। ਤੇ ਉੱਧਰ ਜਿਹੜੀਆਂ ਗੈਸਾਂ ਸੀ ਜਾਂ ਇਕੱਠੇ ਹੋ ਕੇ ਜਾਂ ਜਿਹੜਾ ਬਦਲ ਰਿਹਾ ਟੈਂਪਰੇਚਰ ਸੀ ਤਾਂ ਉਹਦੇ ਨਾਲ ਜਿਹੜਾ ਇੱਕ ਐਟਮੋਸਫੀਅਰ ਪੈਦਾ ਹੁੰਦਾ, ਐਟਮੋਸਫੀਅਰ ਪੈਦਾ ਹੁੰਦਾ ਤਾਂ ਫਿਰ ਜਿਹੜੀਆਂ ਬਾਰਿਸ਼ਾਂ ਨੇ ਉਹ ਕਿਉਂਕਿ ਉੱਪਰ ਟੈਂਪਰੇਚਰ ਠੰਡਾ ਸੀ, ਥੱਲੇ ਗਰਮ ਸੀ, ਤਾਂ ਉਹ ਜਿਹੀਆਂ ਬਾਰਿਸ਼ਾਂ ਨੇ ਜਿਹੜੀਆਂ ਬੱਦਲ ਉਹ ਸ਼ੁਰੂ ਹੁੰਦੇ ਨੇ। ਪਹਿਲਾਂ ਤਾਂ ਧਰਤੀ ਦੇ ਉੱਪਰ ਹੈ ਜਿਹੜਾ ਉਹ ਪਾਣੀ ਆਉਂਦਾ, ਪਾਣੀ ਜਿਹੜਾ ਹੈਗਾ ਕਿਉਂਕਿ ਹਾਈਡਰੋਜਨ ਤੇ ਆਕਸੀਜਨ ਮਿਲ ਕੇ ਹੀ ਪਾਣੀ ਬਣਦਾ ਨਾ, ਤੇ ਜਦੋਂ ਇਹ ਗੈਸਾਂ ਠੰਡੀਆਂ ਹੋਈਆਂ ਤਾਂ ਪਾਣੀ ਬਣਿਆ, ਪਾਣੀ ਬਣਿਆ ਤਾਂ ਸੂਰਜ ਦੀ ਤਪਸ਼ ਨਾਲ ਭਾਫ ਉੱਠਣੀ ਸ਼ੁਰੂ ਹੋਈ, ਭਾਫ ਉੱਠਣੀ ਸ਼ੁਰੂ ਹੋਈ ਤਾਂ ਕੁਦਰਤੀ ਤੌਰ ਤੇ ਬੱਦਲ ਬਣਨੇ ਸੀ, ਬੱਦਲ ਬਣਨੇ ਸੀ ਤਾਂ ਮੀਂਹ ਪੈਣਾ ਸੀਗਾ। ਸੋ ਉਸ ਵਕਤ ਕਿਉਂਕਿ ਜਿਹੜਾ ਯੂਨੀਵਰਸ ਹੈ, ਕਿਉਂਕਿ ਬਾਕੀ ਗ੍ਰਹਿ ਵੀ ਹੋਂਦ ਵਿੱਚ ਆਏ, ਉਹਨਾਂ ਦੇ ਟੈਂਪਰੇਚਰ ਵੱਖਰੇ ਸੀ, ਤਾਂ ਹੋ ਸਕਦਾ ਉੱਥੇ ਜਿਹੜਾ ਵਾਤਾਵਰਨ ਹੈ ਉਹ ਪਹਿਲਾਂ ਬਣ ਗਿਆ ਹੋਵੇ ਤੇ ਉਹਦੇ ਨਾਲ ਬਾਰਿਸ਼ਾਂ ਪੈਣ ਨਾਲ ਜਦੋਂ ਜਿਹੜੀਆਂ ਗੈਸਾਂ ਨੇ ਉਹ ਲਿਕੁਇਡ ਫਾਰਮ ਦੇ ਵਿੱਚ ਆ ਗਈਆਂ ਤਾਂ ਜਿਹੜੇ ਉਲਕਾ ਪਿੰਡ ਸੀ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਮੰਗਲ ਤੇ ਜਿਹੜਾ ਜੁਪੀਟਰ ਹੈ, ਬ੍ਰਹਸਪਤੀ ਗ੍ਰਹਿ, ਉਹਦੇ ਵਿਚਾਲੇ ਇੱਕ ਪੂਰੀ ਜਿਹੜੀ ਹੈਗੀ ਆ ਉਲਕਾ ਪਿੰਡਾਂ ਦੀ ਲੜੀ ਹੈ ਜਿਹਦੇ ਵਿੱਚ ਬਹੁਤ ਪੱਥਰ ਨੇ। ਸੋ ਉਸ ਤੋਂ ਉੱਪਰ ਵੀ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਉਹ ਜਿਹੜੇ ਹੈਗੇ ਨੇ ਬਣੇ ਹੋਏ ਨੇ, ਕਹਿ ਲਓ ਚੇਨਸ ਬਣੀਆਂ ਹੋਈਆਂ ਨੇ, ਤਾਂ ਉੱਥੋਂ ਕੋਈ ਨਾ ਕੋਈ ਪੱਥਰ ਨਿਕਲ ਕੇ ਜਿਹਨੂੰ ਆਪਾਂ ਉਲਕਾ ਪਿੰਡ ਕਹਿ ਦਿੰਦੇ ਹਾਂ ਜਾਂ ਮੀਟੀਓਰ ਕਹਿ ਦਿੰਦੇ ਹਾਂ ਜਾਂ ਆਪਾਂ ਉਹਨੂੰ ਵੱਖਰਾ ਕੋਈ ਵੀ ਨਾਮ ਦੇ ਸਕਦੇ ਹਾਂ, ਤਾਂ ਉਹ ਜਿਹੜੇ ਹੈਗੇ ਨੇ ਉਹ ਦੂਸਰੇ ਗ੍ਰਹਿਾਂ 'ਤੇ ਜਾਂਦੇ ਰਹਿੰਦੇ ਨੇ। ਹੋ ਸਕਦਾ ਹੈ ਕੋਈ ਬੈਕਟੀਰੀਆ ਜਾਂ ਉੱਲੀਆਂ ਉੱਥੋਂ ਕਿਸੇ ਪੱਥਰ ਨਾਲ ਧਰਤੀ 'ਤੇ ਵੀ ਆਈਆਂ ਹੋਣ। ਸੋ ਪਹਿਲਾਂ ਜਿਹੜੀਆਂ ਹੈਗੀਆਂ ਉਹ ਬੈਕਟੀਰੀਆ ਆਇਆ ਤੇ ਫਿਰ ਉਹ ਕਈ ਕਿਸਮ ਦੀ ਫੰਗਸ, ਉੱਲੀਜ਼ ਆਈਆਂ ਤੇ ਫਿਰ ਜਿਹੜਾ ਹੈਗਾ ਉਹ ਇੱਥੇ ਜਿਹੜੇ ਪਾਣੀ ਵਾਲੇ ਜੀਵ ਨੇ ਜਿਹੜੇ ਪਹਿਲਾਂ ਅਮੀਬਾ ਤੋਂ ਸ਼ੁਰੂ ਹੋਇਆ, ਇੱਕ ਕੋਸ਼ਕੀ ਜੀਵ ਹੈ ਜਿਹੜਾ, ਉੱਥੋਂ ਜਿਹੜਾ ਜੀਵਨ ਹੈ ਪਾਣੀ ਵਾਲਾ ਸ਼ੁਰੂ ਹੁੰਦਾ, ਤਾਂ ਉਹਦੇ ਵਿੱਚੋਂ ਫਿਰ ਜਿਹੜੀਆਂ ਕਈ ਮੱਛੀਆਂ ਨੇ ਜਿਹੜੀਆਂ ਜਾਂ ਕਈ ਮਗਰਮੱਛ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ, ਤੇ ਉਹਨਾਂ ਦੀਆਂ ਜਿਹੜੀਆਂ ਨਸਲਾਂ ਸੀ ਉਹ ਪਾਣੀ ਤੋਂ ਬਾਹਰ ਵੀ ਆਉਣ ਲੱਗੀਆਂ। ਤੇ ਜਿਉਂ-ਜਿਉਂ ਉਹ ਪਾਣੀ ਤੋਂ ਬਾਹਰ ਆਉਣ ਲੱਗੀਆਂ ਤਾਂ ਉਹ ਇੱਥੋਂ ਦੇ ਧਰਤੀ ਦੇ ਮੌਸਮ ਨਾਲ ਮਤਲਬ ਉਹ ਯੂਜ਼ ਟੂ ਹੋਣ ਲੱਗੀਆਂ, ਜਾਂ ਕਹਿ ਲਓ ਵੀ ਉਹਦੇ ਵਿੱਚ ਉਹਨਾਂ ਨੇ ਰਹਿਣਾ ਸਿੱਖ ਲਿਆ, ਆਪਣੇ ਉੱਥੇ ਬੱਚੇ ਦਿੱਤੇ ਤੇ ਜਿਹਦੇ ਵਿੱਚ ਜਿਹੜੇ ਹੈਗੇ ਨੇ ਉਹ ਕੁਛ ਇਸ ਤਰ੍ਹਾਂ ਦੇ ਕਿਰਲੇ, ਇਸ ਤਰ੍ਹਾਂ ਦੇ ਕਿਰਲੀਆਂ ਨੇ ਜਿਹੜੀਆਂ ਉਹ ਜਿਹੜੀਆਂ ਪਾਣੀ ਤੋਂ ਬਾਹਰ ਆ ਕੇ, ਮਤਲਬ ਨਸਲ ਉਹੀ ਹੈ, ਮਗਰਮੱਛ ਵਾਲੀ ਨਸਲ ਹੀ ਹੈ, ਤੇ ਉਹ ਫਿਰ ਰਹਿਣ ਲੱਗੀਆਂ। ਤਾਂ ਫਿਰ ਜਿਹੜੇ ਹੋਰ ਰੀਂਗਣ ਵਾਲੇ ਜਾਨਵਰ ਸੀ ਉਹ ਆ ਗਏ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਦੁੱਧ ਦੇਣ ਵਾਲੇ ਜਾਂ ਵੱਡੇ ਜਾਨਵਰ ਨੇ ਜਿਹੜੇ ਉਹ ਆ ਗਏ। ਤੇ ਤੁਹਾਨੂੰ ਪਤਾ ਹੀ ਹੈ ਤੇ ਕਾਫੀ ਚਿਰ ਤੱਕ ਇੱਥੇ ਡਾਇਨਾਸੌਰਾਂ ਦਾ ਰਾਜ ਰਿਹਾ। ਡਾਇਨਾਸੌਰ ਬਹੁਤ ਵੱਡੇ ਵੱਡੇ ਜਾਨਵਰ ਸੀ। ਉਹ ਕਦੋਂ ਖਤਮ ਹੋਏ, ਕੀ ਲੱਗਿਆ ਸੀ ਧਰਤੀ ਦੇ ਵਿੱਚ ਆ ਕੇ, ਇਹ ਆਪਾਂ ਗੱਲ ਅੱਗੇ ਚੱਲ ਕੇ ਕਰਾਂਗੇ। ਲੇਕਿਨ ਅੱਜ ਆਪਾਂ ਜਿਹੜੇ ਮਨੁੱਖ ਦੀ ਸ਼ੁਰੂਆਤੀ ਗੱਲ ਹੈ ਜਿਹੜੀ ਉਹ ਕਰਦੇ ਹਾਂ। ਤੇ ਹੌਲੀ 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 ਜਿਹੜਾ ਹੈਗਾ ਉਹ ਇੱਥੇ ਜਿਹੜੇ ਨਾ ਜਿਹਨੂੰ ਆਪਾਂ ਕਹਿੰਦੇ ਨੇ ਵੀ ਮਨੁੱਖ ਬਾਂਦਰ ਤੋਂ ਬਣਿਆ, ਤੇ ਤੁਸੀਂ ਡਾਰਵਿਨ ਦੀ ਸਾਰੀ ਥਿਊਰੀ ਪੜ੍ਹੀ ਹੋਣੀ ਹੈ। ਤਾਂ ਉਹ ਜਿਹੜੇ ਹੌਲੀ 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 ਨਾ ਜਿਹੜੇ ਜੀਵ ਜੰਤ ਸੀ ਉਹਨਾਂ ਦੇ ਵਿੱਚ ਇੱਕ ਨਸਲ ਇਹੋ ਜਿਹੀ ਵੀ ਸੀ ਜਿਨ੍ਹਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਚਿੰਪਾਜ਼ੀ, ਉਹਨਾਂ ਦਾ ਜਨਮ ਹੋਇਆ। ਤਾਂ ਫਿਰ ਜਿਹੜੇ ਹੈਗੇ ਨੇ ਹੋਰ ਕਈ ਕਿਸਮ ਦੇ ਜਿੱਦਾਂ ਨੀਠੈਂਦਰਲ, ਮਾਫ ਕਰਨਾ, ਨੀਨ ਥੈਂਦਰਲ, ਤੇ ਇਹ ਜਿਹੜੇ ਹਨ ਇਹ ਇਸ ਤਰ੍ਹਾਂ ਦੇ, ਤੇ ਹੋਮੋਸੇਪੀਅਨ, ਇਹ ਜਿਹੜੇ ਹੈਗੇ ਨੇ ਇਹ ਹੋਂਦ ਵਿੱਚ ਆ ਗਏ। ਤੇ ਹੌਲੀ ਹੌਲੀ ਜਿਹੜਾ ਹੋਰ ਹੋਇਆ, ਤੇ ਕਿਉਂਕਿ ਉਦੋਂ ਫੂਡ ਦੀ ਬੜੀ ਕਮੀ ਸੀ ਜਾਂ ਸ਼ਿਕਾਰ ਦੀ ਕਮੀ ਸੀ, ਤੇ ਇਹਨਾਂ ਨੇ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰ ਦਿੱਤਾ, ਤੇ ਜਿਹੜਾ ਹੈਗਾ ਉਹ ਐਂਡ ਤੇ ਇੱਕੋ ਹੀ ਨਸਲ ਬਚਦੀ ਹੈ, ਹੋਮੋਸੇਪੀਅਨ। ਹੋਮੋਸੇਪੀਅਨ ਜਿਹੜੀ ਨਸਲ ਸੀ ਤੇ ਇਹ ਦੂਜਿਆਂ ਨਾਲੋਂ ਭਾਵੇਂ ਕਮਜ਼ੋਰ ਸੀ, ਲੇਕਿਨ ਇਹਦਾ ਜਿਹੜਾ ਦਿਮਾਗ ਸੀਗਾ ਉਹ ਦੂਸਰਿਆਂ ਨਾਲੋਂ ਜ਼ਿਆਦਾ ਸੀ, ਤੇ ਦਿਮਾਗ ਦੀ ਵਜ੍ਹਾ ਕਰਕੇ ਇਹ ਸਰਵਾਈਵ ਕਰ ਗਏ। ਕਿਵੇਂ ਦਾਅ ਲਾ ਕੇ ਹਮਲਾ ਕਰਨਾ ਹੈ, ਕਿੱਦਾਂ ਮਤਲਬ ਸਰਵਾਈਵ ਕਰਨਾ ਹੈ, ਕਿਹੜੀ ਕਿਹੜੀ ਮਤਲਬ ਜਿਵੇਂ ਕਹਿ ਲਓ। ਸੋ ਮਨੁੱਖ ਕੋਲ ਜਿਹੜਾ ਹੈਗਾ, ਜਿਵੇਂ ਹਰ ਜਾਨਵਰ ਕੋਲ ਇੱਕ ਆਪਣਾ ਕੋਈ ਇਸ ਤਰ੍ਹਾਂ ਦਾ ਗੁਣ ਹੁੰਦਾ ਤੇ ਜਿਹਦੇ ਨਾਲ ਉਹ ਸਰਵਾਈਵ ਕਰਦਾ। ਭਾਵੇਂ ਤੁਸੀਂ ਸੱਪ ਦੇਖ ਲਓ, ਖਰਗੋਸ਼ ਦੇਖ ਲਓ, ਹਿਰਨ ਦੇਖ ਲਓ, ਕੋਈ ਵੀ ਜਾਨਵਰ ਦੇਖ ਲਓ, ਉਹਦੇ ਕੋਲ ਇੱਕ ਸਕਿੱਲ ਇਸ ਤਰ੍ਹਾਂ ਦਾ ਹੋਊਗਾ ਜਿਹਦੇ ਨਾਲ ਉਹ ਸਰਵਾਈਵ ਕਰਦਾ, ਆਪਣਾ ਬਚਾਅ ਕਰਦਾ। ਸੋ ਮਨੁੱਖ ਕੋਲ ਦਿਮਾਗ ਸੀਗਾ, ਹੋਮੋਸੇਪੀਅਨ ਜਿਹੜੀ ਨਸਲ ਸੀ ਉਹਦੇ ਕੋਲ ਦਿਮਾਗ ਸੀ। ਤੇ ਹੋਮੋਸੇਪੀਅਨ ਨਸਲ ਜਿਹੜੀ ਹੈਗੀ ਆ ਉਹ ਅਫਰੀਕਾ ਦੇ ਵਿੱਚ ਪਨਪੀ। ਪਹਿਲਾਂ ਦਰਖਤਾਂ ਤੇ ਰਹਿੰਦੇ ਸੀ ਤੇ ਫਿਰ ਉਹ ਜਿਹੜੇ ਹੈਗੇ ਨੇ ਉਹ ਗੁਫਾਵਾਂ ਦੇ ਵਿੱਚ ਰਹਿਣ ਲੱਗੇ, ਸ਼ਿਕਾਰ ਕਰਦੇ ਸੀਗੇ। ਸ਼ਿਕਾਰ ਕਰਕੇ ਉਹ ਜਾਨਵਰਾਂ ਦਾ ਸ਼ਿਕਾਰ ਕਰਦੇ ਸੀ ਤੇ ਜਾਨਵਰਾਂ ਦਾ ਸ਼ਿਕਾਰ ਕਰਕੇ ਤੇ ਜਦੋਂ ਉਹਨਾਂ ਦੇ ਜੰਗਲਾਂ ਦੇ ਵਿੱਚੋਂ ਇਹ ਜਾਨਵਰ ਘਟ ਗਏ, ਜਦੋਂ ਵਾਤਾਵਰਨ ਦੇ ਵਿੱਚ ਤਬਦੀਲੀਆਂ ਆਈਆਂ ਤੇ ਜਦੋਂ ਉਹਨਾਂ ਨੂੰ ਸੁਹਾਵਣਾ ਮੌਸਮ ਜਿਹੜਾ ਲੱਗਿਆ, ਤਾਂ ਫਿਰ ਜਿਹੜਾ ਹੈਗਾ ਉਹਨਾਂ ਨੇ ਦੁਨੀਆ ਦੇ ਦੂਜੇ ਹਿੱਸੇ ਵਿੱਚ ਫੈਲਣਾ ਸ਼ੁਰੂ ਕਰ ਦਿੱਤਾ। ਤੇ ਤੁਸੀਂ ਜੇ ਹਿਸਟਰੀ ਪੜ੍ਹੀ ਹੈ ਤੇ ਪਹਿਲਾਂ ਧਰਤੀ ਤੇ ਇੱਕੋ ਹੀ ਮਹਾਂਦੀਪ ਸੀ ਜਿਹਨੂੰ ਆਪਾਂ ਕਹਿੰਦੇ ਹਾਂ ਪੈਂਜੀਆ, ਤੇ ਉਦੋਂ ਜਿਹੜਾ ਹੈਗਾ ਉਹ ਧਰਤੀ ਦੀਆਂ ਸਾਰੀਆਂ ਪਲੇਟਾਂ ਜੁੜੀਆਂ ਹੋਈਆਂ ਸੀ ਤੇ ਇੱਕ ਥਾਂ ਤੋਂ ਦੂਸਰੀ ਥਾਂ ਜਾਣਾ ਜੇ ਤੁਸੀਂ ਟਰੈਵਲ ਕਰਦੇ ਹੋ ਤਾਂ ਆਸਾਨ ਸੀ। ਸੋ ਇਸੇ ਕਰਕੇ ਜਿਹੜੇ ਇਹ ਹੋਮੋਸੇਪੀਅਨ ਨਸਲ ਜਿਹੜੀ ਸੀਗੀ, ਸੋ ਇਹ ਪੂਰੀ ਦੁਨੀਆ ਦੇ ਵਿੱਚ ਫੈਲੀ, ਭਾਵੇਂ ਉਹ ਆਸਟ੍ਰੇਲੀਆ ਸੀ, ਭਾਵੇਂ ਯੂਰਪ ਸੀ ਤੇ ਭਾਵੇਂ ਇੰਡੀਆ ਸੀ। ਤਾਂ ਹੁਣ ਆਪਾਂ ਗੱਲ ਕਰਨੀ ਹੈ ਇੰਡੀਆ ਦੀ। ਸੋ ਇੰਡੀਆ ਦੇ ਵਿੱਚ ਇਹ ਜਿਹੜੀ ਨਸਲ ਆਈ ਤੇ ਇਹ ਪਹਿਲਾਂ ਜਿਹੜੇ ਕਹਿੰਦੇ ਨੇ ਆਪਣੇ ਆਪਾਂ ਜਿਹੜੀ ਹੁਣ ਬਲੈਕ ਕਮਿਊਨਿਟੀ ਦੇਖਦੇ ਹਾਂ ਨਾ, ਕਾਲਾ ਰੰਗ, ਮੋਟੇ ਬੁੱਲ, ਲੰਬਾ ਤੇ ਵੱਡਾ ਜਬਾੜਾ, ਕਿਉਂਕਿ ਇਹ ਬਹੁਤ ਕਲੋਜ਼ ਸੀ, ਕਿਉਂਕਿ ਜਿਹਨੂੰ ਆਪਾਂ ਹੋਮੋਸੇਪੀਅਨ ਕਹਿੰਦੇ ਹਾਂ ਤਾਂ ਉਹ ਇੱਕ ਕਿਸਮ ਦੇ ਵੱਡੇ ਤੁਸੀਂ ਦੇਖੇ ਹੀ ਹੋਣੇ ਆ ਤੇ ਬਾਂਦਰਾਂ ਤੋਂ ਵੱਡੇ ਹੁੰਦੇ ਨੇ, ਹੁੰਦੇ ਤਾਂ ਮਨੁੱਖ ਹੀ ਨੇ, ਲੇਕਿਨ ਜਦੋਂ ਉਹਨਾਂ ਨੇ ਦੋ ਪੈਰਾਂ ਤੇ ਤੁਰਨਾ ਸਿੱਖ ਲਿਆ, ਕਿਉਂਕਿ ਪਹਿਲੇ ਜਿਹੜੇ ਦੋ ਮੂਹਰਲੇ ਉਹਨਾਂ ਦੇ ਹੱਥ ਸੀ ਤੇ ਉਹਨਾਂ ਨਾਲ ਮਤਲਬ ਉਹ ਕੰਦ ਮੂਲ ਚੁਣਦੇ, ਦਰਖਤਾਂ ਤੇ ਚੜ੍ਹਨ ਲਈ ਜਾਂ ਸਮਾਨ ਚੱਕਣ ਲਈ, ਥੱਲਿਓਂ ਧਰਤੀ ਤੋਂ ਆਪਣਾ ਸ਼ਿਕਾਰ ਚੱਕਣ ਲਈ ਉਹਨਾਂ ਨੂੰ ਯੂਜ਼ ਕਰਦੇ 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 ਉਹਨਾਂ ਨੇ ਦੋ ਪੈਰਾਂ ਤੇ ਤੁਰਨਾ ਸਿੱਖ ਲਿਆ। ਦੋ ਪੈਰਾਂ ਤੇ ਤੁਰਨ ਤੋਂ ਬਾਅਦ ਹੀ ਉਹ ਦੁਨੀਆ ਦੇ ਵਿੱਚ ਜਿਹੜੇ ਫੈਲੇ ਤੇ ਦੁਨੀਆ ਦੇ ਵਿੱਚ ਫੈਲੇ ਤੇ ਬਾਕੀ ਜਿਹੜੀਆਂ ਨਸਲਾਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ, ਚੰਪਾਜ਼ੀ ਹੋਏ, ਨੀਐਂਡਰਥਲ ਹੋਏ, ਉਹਨਾਂ ਨੂੰ ਇਹਨਾਂ ਨੇ ਮਾਰਤਾ ਤੇ ਉਹਨਾਂ ਨੂੰ ਇਹਨਾਂ ਨੇ ਮਾਰ ਕੇ ਮਤਲਬ ਆਪਣਾ ਸਾਰੀ ਧਰਤੀ ਤੇ ਇਹ ਕਬਜ਼ਾ ਕਰ ਲਿਆ, ਥੋੜ੍ਹੇ ਬਹੁਤੇ ਹੀ ਹੋਣੇ ਆ। ਸੋ ਭਾਰਤ ਦੇ ਵਿੱਚ ਵੀ ਤੇ ਜਿਹੜੇ ਇਹ ਆਪਾਂ ਕਹਿੰਦੇ ਆ ਤੇ ਇਹ ਆ ਗਏ ਤੇ ਇਹ ਆ ਕੇ ਤੇ ਇਹਨਾਂ ਦੀ ਜਿਹੜੀ ਨਸਲ ਹੈ ਉਹ ਹੌਲੀ ਹੌਲੀ ਚੇਂਜ ਹੁੰਦੀ ਰਹੀ। ਤੇ ਉਹ ਤੋਂ ਬਾਅਦ ਇੱਕ ਸਮਾਂ ਆ ਜਾਂਦਾ ਤੇ ਜਦੋਂ ਇਹ ਮਨੁੱਖਾ ਰੂਪ ਦੇ ਵਿੱਚ ਪੂਰਨ ਤੌਰ ਤੇ ਆ ਜਾਂਦੇ ਨੇ, ਮਤਲਬ ਟਰਾਂਸਫਰਮੇਸ਼ਨ ਹੁੰਦੀ ਆ ਹੌਲੀ ਹੌਲੀ, ਇਹਨਾਂ ਦੇ ਜਿਹੜੇ ਜੀਨਸ ਨੇ ਚੇਂਜ ਹੁੰਦੇ ਨੇ ਹੌਲੀ ਹੌਲੀ, ਮਤਲਬ ਜਿੱਦਾਂ ਇਹਨਾਂ ਦੀ ਬਾਡੀ ਆ ਜਿਹੜੀ ਚੇਂਜ ਹੁੰਦੀ ਹੈ। ਸੋ ਪਹਿਲਾਂ ਜਿਹੜੀ ਇਹਨਾਂ ਦੇ ਟੇਲ ਬੋਨ ਵੀ ਹੁੰਦੀ ਸੀ, ਜਿਵੇਂ ਪੂਛ ਕਹਿ ਲਓ ਆਪਾਂ, ਤੇ ਉਹਦੀ ਹੱਡੀ ਜਾਂ ਉਹ ਹੁੰਦੀ ਸੀ, ਤੇ ਹੌਲੀ ਹੌਲੀ ਕਿਉਂਕਿ ਉਹਨਾਂ ਜਿਹੜੀਆਂ ਚੀਜ਼ਾਂ ਦੀ ਜਦੋਂ ਤੁਰਨ ਲੱਗ ਗਿਆ, ਪੈਰਾਂ ਤੇ ਖੜ੍ਹਾ ਹੋਣ ਲੱਗ ਗਿਆ, ਤਾਂ ਉਹਦੀ ਜਿਹੜੀ ਫਿਰ ਇਹਨੂੰ ਲੋੜ ਨਹੀਂ ਰਹੀ, ਤਾਂ ਉਹ ਇਹਨਾਂ ਨੇ ਸਾਰਾ ਕੁਛ ਛੱਡ ਦਿੱਤਾ। ਸੋ ਇਹ ਜਿਹੜੇ ਪਹਿਲੀ ਨਸਲ ਆਈ ਤੇ ਇਹ ਜ਼ਿਆਦਾਤਰ ਜਿਹੜੇ ਹਨ ਜਿੱਦਾਂ ਨੀਗਰੋ ਕਿਸਮ ਦੇ ਲੋਕ ਹੀ ਸਨ, ਤੇ ਜਿਨ੍ਹਾਂ ਨੂੰ ਆਪਾਂ ਹਬਸ਼ੀ ਵੀ ਕਹਿ ਲੈਂਦੇ ਹਾਂ, ਠੀਕ। ਤੇ ਫਿਰ ਹੌਲੀ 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 ਹੌਲੀ, ਕਿਉਂਕਿ ਜਿਹੜੀ ਹੁਣ ਦਰਾਵੜੀਅਨ ਨਸਲ ਹੈ ਉਹ ਬਿਲਕੁਲ ਇਹਨਾਂ ਦੇ ਕਲੋਜ਼ ਹੈ, ਪੱਕੇ ਰੰਗ ਨੇ। ਇਹ ਹੁਣ ਸਾਰੇ ਨੇ ਜਿਹੜੇ ਇਹ ਤੁਸੀਂ ਜ਼ਿਆਦਾਤਰ ਦੇਖਦੇ ਹੋ ਉਹ ਸਾਊਥ ਦੇ ਵਿੱਚ ਨੇ, ਸਾਊਥ ਇੰਡੀਆ ਦੇ ਵਿੱਚ ਨੇ। ਤੇ ਜਿਹੜੇ ਨਹੀਂ ਮੂਵ ਹੋਏ ਜਾਂ ਜਿਨ੍ਹਾਂ ਨੇ ਸਮਝੌਤੇ ਕਰ ਲਏ ਬਾਹਰੋਂ ਆਈਆਂ ਨਸਲਾਂ ਨਾਲ, ਤੇ ਜਿੱਦਾਂ ਪੰਜਾਬ ਜਾਂ ਕਹਿ ਲਓ ਭਾਰਤ ਹੈ, ਜਿਹੜਾ ਉੱਤਰੀ ਭਾਰਤ ਹੈ, ਤਾਂ ਉਹਦੇ ਵਿੱਚ ਜਿਹੜੇ ਹੈਗੇ ਨੇ ਸਾਊਥ ਇੰਡੀਆ ਦੇ ਵਿੱਚ, ਤੇ ਉਹ ਤੁਹਾਨੂੰ ਜਿਹੜੇ ਫੇਅਰ ਕਲਰ ਨੇ, ਥੋੜ੍ਹੇ ਜਿਹੇ ਗੋਰੇ ਚਿੱਟੇ ਲੋਕ ਵੀ ਦਿਖਣਗੇ। ਤੇ ਜਿਹੜੇ ਤਾਂ ਉਹਨਾਂ ਦੇ ਗੁਲਾਮ ਬਣ ਗਏ, ਉਹਨਾਂ ਨੇ ਰੱਖ ਲਏ, ਉਹਨਾਂ ਦੀਆਂ ਬਸਤੀਆਂ ਅੱਡ ਬਣਾਤੀਆਂ, ਉਹਨਾਂ ਨਾਲ ਮਿਲਣਾ ਜੁਲਣਾ, ਉਹਨਾਂ ਨੂੰ ਈਵਨ ਤੱਕ ਛੂਹਣਾ ਤੱਕ ਵੀ ਇਹ ਨਹੀਂ ਸੀ ਮੁਨਾਸਬ ਸਮਝਦੇ, ਲੇਕਿਨ ਉਹਨਾਂ ਨੇ ਤਾਂ ਆਪਣੀ ਜਾਨ ਬਚਾਉਣੀ ਸੀ। ਤਾਂ ਫਿਰ ਜਿਹੜੇ ਹੈਗੇ ਨੇ ਉਹ ਜਿਨ੍ਹਾਂ ਨੂੰ ਅਸੀਂ ਨੀਵੀਆਂ ਜਾਤੀਆਂ ਕਹਿ ਦਿੰਦੇ ਹਾਂ, ਜਾਂ ਅਸੀਂ ਵਿਹੜੇ ਵਾਲੇ ਕਹਿ ਦਿੰਦੇ ਹਾਂ, ਜਾਂ ਅਸੀਂ ਕੋਈ ਹੋਰ ਨਾਮ ਦੇ ਲੈਂਦੇ ਹਾਂ, ਤਾਂ ਉਹ ਤੁਸੀਂ ਦੇਖੋਗੇ ਤਾਂ ਉਹਨਾਂ ਦੇ ਰੰਗ ਨੇ ਜਿਹੜੇ ਉਹ ਪੱਕੇ ਜਾਂ ਕਾਲੇ ਹੁੰਦੇ ਨੇ। ਉਹ ਇਸ ਕਰਕੇ ਕਿਉਂਕਿ ਉਹ ਦਰਾਵੜੀਆਂ ਦੇ ਲੋਕਾਂ ਦੇ ਵਿੱਚੋਂ ਆਏ ਹੋਏ ਨੇ ਤੇ ਜਿਹੜੇ ਮੂਵ ਨਹੀਂ ਹੋਏ। ਤੋਂ ਇਹ ਜਿਹੜੀਆਂ ਸੱਭਿਅਤਾਵਾਂ ਨੇ ਇਹ ਸਾਨੂੰ ਭਾਰਤ ਦੇ ਵਿੱਚ ਮਿਲਦੀਆਂ ਨੇ। ਤੇ ਜਦੋਂ ਆਪਾਂ ਪ੍ਰਾਚੀਨ ਸੱਭਿਅਤਾ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਇੱਥੇ ਜਿਹੜਾ ਭਾਰਤ ਦਾ ਇਤਿਹਾਸ ਹੈ ਉਹਦੇ ਵਿੱਚ ਜਿਹੜਾ ਹੈਗਾ ਉਹ ਪ੍ਰਾਚੀਨ ਪੱਥਰ ਯੁੱਗ ਤੋਂ ਅਸੀਂ ਸ਼ੁਰੂ ਕਰਾਂਗੇ ਗੱਲਬਾਤ। ਸੋ ਜਿਹੜਾ ਪ੍ਰਾਚੀਨ ਪੱਥਰ ਯੁੱਗ ਸੀ ਤੇ ਜਦੋਂ ਇਹ ਪਹਿਲਾਂ ਪਹਿਲੇ ਇੱਥੇ ਆਏ ਨੇ, ਸੋ ਇਹ ਇਹਨਾਂ ਕੋਲ ਕੋਈ ਮਤਲਬ ਸੰਦ ਨਹੀਂ ਸੀ ਹੁੰਦੇ, ਕੋਈ ਮਤਲਬ ਇਹਨਾਂ ਕੋਲ ਖਾਣ ਪੀਣ ਦਾ ਸਾਧਨ ਨਹੀਂ ਸੀ, ਸਿਰਫ ਸ਼ਿਕਾਰ ਕਰਦੇ ਸੀ ਜਾਂ ਜਿਹੜਾ ਹੈਗਾ ਉਹ ਕੋਈ ਫਲ ਫਰੂਟ, ਕੰਦ ਮੂਲ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਸੀ। ਸੋ ਇਹਨਾਂ ਨੇ ਫਿਰ ਕੀ ਕੀਤਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸੌਖਿਆ ਕਰਨ ਲਈ, ਕਿਉਂਕਿ ਆਪਾਂ ਪਹਿਲਾਂ ਵੀ ਕਿਹਾ ਕਿ ਇਹਨਾਂ ਕੋਲ ਦਿਮਾਗ ਤਾਂ ਸੀ, ਤਾਂ ਫਿਰ ਇਹਨਾਂ ਨੇ ਜਿਹੜੇ ਪੱਥਰ ਨੂੰ ਤੋੜ ਤਾੜ ਕੇ ਉਹਦੇ ਜਿਹੜੇ ਕੁਛ ਇਸ ਤਰ੍ਹਾਂ ਦੇ ਤਿੱਖੇ ਹਥਿਆਰ ਬਣਾਉਣੇ ਸ਼ੁਰੂ ਕੀਤੇ, ਤੇ ਜਿਹਦੇ ਨਾਲ ਇਹ ਜਾਨਵਰਾਂ ਨੂੰ ਮਾਰ ਸਕਦੇ ਸੀ, ਉਹਨਾਂ ਦੀ ਜਿਹੜੀ ਖੱਲ ਹੈ ਉਤਾਰ ਸਕਦੇ ਸੀ, ਜਾਂ ਕੋਈ ਦੁਸ਼ਮਣ ਆਉਂਦਾ ਤਾਂ ਉਹਦੇ ਤੇ ਹਮਲਾ ਕਰ ਸਕਦੇ ਸੀ। ਤੋ ਇਹ ਜਿਹੜੇ ਸੀਗੇ ਲੋਕ, ਕਿਉਂਕਿ ਇਹ ਦਰਿਆਵਾਂ ਦੇ ਕਿਨਾਰੇ ਰਹਿੰਦੇ ਸੀ, ਕਿਉਂਕਿ ਜਦੋਂ ਕੋਈ ਨਵੀਂ ਸੱਭਿਅਤਾ ਉਸਰਦੀ ਹੈ ਜਾਂ ਬਣਦੀ ਹੈ ਜਾਂ ਕਿਤੇ ਮੂਵ ਹੋ ਕੇ ਜਾਇਆ ਜਾਂਦਾ, ਤਾਂ ਇਹ ਜਿਹੜੇ ਲੋਕ ਸੀਗੇ, ਤਾਂ ਇਹ ਮੂਲ ਵਾਸੀ ਜਿਹੜੇ ਕਹਿ ਲਓ, ਤਾਂ ਇਹ ਪਹਿਲਾਂ ਦੇਖਦੇ ਸੀ ਕਿ ਪਾਣੀ ਦੀ ਸਮੱਸਿਆ ਹੱਲ ਹੋਵੇ। ਸੋ ਪਾਣੀ ਦੀ ਸਮੱਸਿਆ ਹੱਲ ਹੋਣ ਕਰਕੇ ਜਿੰਨੀਆਂ ਵੀ ਸੱਭਿਅਤਾ ਉਸਰੀਆਂ ਨੇ, ਚਾਹੇ ਉਹ ਸਿੰਧੂ ਘਾਟੀ ਦੀ ਸੱਭਿਅਤਾ ਸੀ ਜਾਂ ਹੋਰ ਸੱਭਿਅਤਾਵਾਂ ਸੀਗੀਆਂ, ਜਾਂ ਤੁਸੀਂ ਮੈਸੋਪੋਟਾਮੀਆ ਲਾ ਲਓ, ਇਹ ਸਾਰੀਆਂ ਦਰਿਆਵਾਂ ਦੇ ਕੰਢੇ ਹੀ ਉਸਰੀਆਂ ਹੋਈਆਂ ਨੇ। ਸੋ ਇਹ ਜਿਹੜਾ ਭਾਰਤ ਦੇ ਵਿੱਚ ਜਿਹੜੀ ਹੈਗੀ ਹੈ ਸੱਭਿਅਤਾ, ਇਹਨੂੰ ਸੁਹਾਂ ਸੱਭਿਆਚਾਰ ਵੀ ਕਿਹਾ ਜਾਂਦਾ, ਕਿਉਂਕਿ ਦਰਿਆ ਸੁਹਾਂ ਜਿਹੜਾ ਰਾਵਲਪਿੰਡੀ ਦੇ ਕੋਲ ਵਗਦਾ ਤਾਂ ਉੱਥੇ ਹੀ ਖੋਜ ਹੋਈ ਹੈ। ਤਾਂ ਇਸ ਜਿਹੜਾ ਪ੍ਰਾਚੀਨ ਪੱਥਰ ਯੁੱਗ ਹੈ, ਤਾਂ ਉੱਥੋਂ ਹੀ ਜਿਹੜੇ ਹਨ ਇਹ ਪੱਥਰ ਦੇ ਬਣਾਏ ਹੋਏ ਹਥਿਆਰ ਜਿਹੜੇ ਮੈਂ ਤੁਹਾਨੂੰ ਦੱਸਿਆ, ਤੇ ਉਹ ਮਿਲੇ ਖੋਜ ਦੌਰਾਨ। ਸੋ ਇਸ ਨੂੰ ਜਿਹੜਾ ਹੈਗਾ ਦੋ ਥਾਵਾਂ ਤੇ ਭਾਰਤ ਦੇ ਵਿੱਚ ਜਿਹੜਾ ਪ੍ਰਾਚੀਨ ਪੱਥਰ ਯੁੱਗ ਹੈ, ਖੋਜ ਦੇ ਵਿੱਚ ਉਹਦੇ ਜਿਹੜੇ ਸੰਦ ਸੀਗੇ ਜਾਂ ਉਹਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਵਸਤਾਂ ਜਾਂ ਕੁਛ ਵੀ ਕਹਿ ਲਓ, ਮੋਸਟਲੀ ਤਾਂ ਪੱਥਰ ਦੇ ਹਥਿਆਰ ਹੀ ਸੀ। ਤਾਂ ਉਹ ਜਿਹੜੇ ਨੇ ਮਿਲੇ ਨੇ, ਮਤਲਬ ਗੋਲ ਪੱਥਰ ਨੂੰ ਹਥਿਆਰ ਦੇ ਤੌਰ ਤੇ ਵਰਤਿਆ ਜਾਂਦਾ ਸੀ। ਤੇ ਦੂਸਰੀ ਜਿਹੜੀ ਹੈਗੀ ਹੈ ਉਹ ਦੱਖਣ ਪਠਾਰ, ਦੱਖਣੀ ਭਾਰਤ ਆ ਜਿਹੜੀ, ਤਾਂ ਉੱਥੋਂ ਜਿਹੜੀ ਖੋਜ ਕੀਤੀ ਗਈ ਹੈ ਆਪਣੇ ਜਿਹੜਾ ਚੇਨਈ ਹੈਗਾ ਤੇ ਮਦਰਾਸ ਜਿਹਦਾ ਪਹਿਲਾ ਨਾਂ ਸੀ, ਤੇ ਉਹਦੇ ਆਲੇ ਦੁਆਲੇ ਜਿਹੜੀ ਹੈਗੀ ਹੈ ਸੱਭਿਅਤਾ ਵਸੀ ਹੋਈ ਸੀ। ਤੇ ਜਦੋਂ ਹੁਣ ਆਪਾਂ ਸੁਹਾਂ ਤੋਂ, ਪੱਛਮੀ ਭਾਰਤ ਤੋਂ ਤੇ ਇੱਧਰ ਨੂੰ ਆਉਂਦੇ ਹਾਂ ਦੱਖਣ ਵੱਲ ਨੂੰ, ਤਾਂ ਇਹ ਜਿਹੜੀਆਂ ਖੋਜਾਂ ਨੇ ਤਾਂ ਇਹਦੇ ਵਿੱਚ ਤੁਹਾਨੂੰ ਜਿਹੜੀ ਇੱਕ ਤਬਦੀਲੀ ਇਹ ਦੇਖਣ ਨੂੰ ਮਿਲਦੀ ਹੈ ਕਿ ਇਹ ਜਿਹੜੇ ਹਥਿਆਰ ਨੇ ਨਾ, ਇਹਨਾਂ ਦੀ ਜਿਹੜੀ ਬਣਤਰ ਹੈ ਉਹ ਬਦਲਦੀ ਚਲੀ ਜਾਂਦੀ ਹੈ। ਸੋ ਮਦਰਾਸ ਦੇ ਵਿੱਚ ਇੱਕ ਮਦਰਾਸੀ ਕੁਹਾੜੀ ਉਹਦਾ ਨਾਂ ਰੱਖਿਆ ਗਿਆ, ਤਾਂ ਉਹ ਜਿਹੜੀ ਖੋਜ ਦੌਰਾਨ ਮਿਲੀ, ਸੋ ਉਹ ਕੁਹਾੜੀ ਦੇ ਵਿੱਚ ਕੋਈ ਮਤਲਬ ਜਿੱਦਾਂ ਹੱਥਾ ਜਿਹਨੂੰ ਆਪਾਂ ਬਾਹਾਂ ਕਹਿ ਲੈਂਦੇ ਹਾਂ ਜਾਂ ਫੜ ਕੇ ਇੱਦਾਂ ਜਿਹਨੂੰ ਆਪਾਂ ਚਲਾਉਂਦੇ ਹਾਂ, ਤਾਂ ਉਹ ਨਹੀਂ ਹੁੰਦਾ। ਉਹ ਸਿਰਫ ਜਿਹੜੀ ਹੈਗੀ ਹੈ ਉਹ ਉਹਦਾ ਜਿਹੜਾ ਕੱਟਣ ਵਾਲਾ ਫਲ ਹੈ ਉਹ ਤਿੱਖਾ ਹੁੰਦਾ, ਉਹਨੂੰ ਤੁਸੀਂ ਇੱਦਾਂ ਹੱਥ ਨਾਲ ਕੱਟਦੇ ਹੋ। ਸੋ ਉਹਨੂੰ ਇਸ ਕਰਕੇ ਜਿਹੜੀ ਮਦਰਾਸੀ ਕੁਹਾੜੀ ਕਹੀ ਜਾਂਦਾ। ਤਾਂ ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਸਮਾਨ ਹੈ ਉਹ ਡਿਫਰੈਂਟ ਹੈ ਜਿਹੜਾ ਉਹ ਮਿਲਦਾ, ਤਾਂ ਜਿਹਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਜਿਉਂ-ਜਿਉਂ ਇਹ ਲੋਕਾਂ ਦੇ ਵਿੱਚ ਫਾਸਲਾ ਸੀਗਾ ਤੇ ਇਹ ਆਪਣੇ ਤਰੀਕੇ ਨਾਲ, ਕਿਉਂਕਿ ਉਦੋਂ ਆਵਾਜਾਈ ਦੇ ਸਾਧਨ ਤਾਂ ਇੰਨੇ ਹੁੰਦੇ ਨਹੀਂ ਸੀਗੇ, ਆਪਣੇ ਤਰੀਕੇ ਨਾਲ ਜਿਹੜਾ ਇਹਨਾਂ ਨੇ ਖੋਜਾਂ ਕੀਤੀਆਂ। ਸੋ ਇਹ ਜਿਹੜੀ ਮਦਰਾਸ ਵਾਲੀ ਖੋਜ ਹੈ, ਜਾਂ ਜਿਹਨੂੰ ਆਪਾਂ ਦੱਖਣੀ ਭਾਰਤ ਦੀਆਂ ਜਿਹੜੀਆਂ ਖੋਜਾਂ ਨੇ ਉਹ ਉਹਨਾਂ ਦੇ ਵਿੱਚ ਲੈ ਕੇ ਆਉਂਦੇ ਆ, ਤੇ ਇਹ 1863 ਦੇ ਵਿੱਚ ਕੀਤੀ ਗਈ ਸੀ। 1863 ਦੇ ਵਿੱਚ ਹੀ ਜਿਹੜੀ ਹੈਗੀ ਹੈ ਇਹ ਕੁਹਾੜੀ ਖੋਜ ਦੌਰਾਨ ਹੀ ਲੱਭੀ ਗਈ ਸੀ। ਤੇ ਇਹ ਲੋਕ ਨੇ ਜਿਹੜੇ ਇਹ, ਕਿਉਂਕਿ ਉਸ ਵਕਤ ਘਰ ਨਹੀਂ ਸੀ, ਨਾ ਘਰ ਉਸਾਰਨ ਦਾ ਇਹਨਾਂ ਕੋਲੇ ਤਕਨੀਕ ਸੀਗੀ, ਤੇ ਇਹ ਗੁਫਾਵਾਂ ਦੇ ਵਿੱਚ ਰਹਿੰਦੇ ਸੀ। ਇਹ ਮਤਲਬ ਜਿਵੇਂ ਕੋਈ ਜੰਗਲ ਦੇ ਵਿੱਚ ਜਾਂ ਕਿਸੇ ਜਿਹੜੇ ਟਰੀ ਦੇ ਵੱਡੇ ਵੱਡੇ ਦਰਖਤ ਨੇ ਉਹਨਾਂ ਦੇ ਵਿੱਚ ਕੋਈ ਛੱਪਰਨੁਮਾ ਛੱਤ ਪਾ ਲਈ, ਤੇ ਜਾਂ ਫਿਰ ਤਣੇ ਦੇ ਵਿੱਚ ਕੋਈ ਮਤਲਬ ਉਹ ਕਰ ਲਿਆ, ਜਦੋਂ ਕੋਈ ਵੈਦਰ ਬਹੁਤ ਖਰਾਬ ਹੁੰਦਾ ਤਾਂ ਉਹਨਾਂ ਦੇ ਵਿੱਚ ਰਹਿੰਦੇ ਸੀ, ਜਾਂ ਦਰਖਤਾਂ 'ਤੇ ਰਹਿੰਦੇ ਸੀ। ਤੇ ਜਾਂ ਫਿਰ ਇਹ ਜਦੋਂ ਥੋੜ੍ਹੇ ਜਿਹੇ ਤਰੱਕੀ 'ਤੇ ਹੋ ਗਏ ਤਾਂ ਫਿਰ ਇਹਨਾਂ ਨੇ ਆਪਣੇ ਰਹਿਣ ਲਈ ਪਹਾੜੀ ਏਰੀਆ ਚੁਣਨਾ ਸ਼ੁਰੂ ਕਰ ਦਿੱਤਾ। ਪਹਾੜੀ ਏਰੀਆ ਜਿਹਦੇ ਨਾਲ ਜੰਗਲ ਵੀ ਹੋਵੇ ਤੇ ਨਾਲ ਪਾਣੀ ਵੀ ਹੋਵੇ। ਤਾਂ ਫਿਰ ਉੱਥੇ ਇਹਨਾਂ ਨੇ ਜਿਹੜੀਆਂ ਗੁਫਾਵਾਂ ਸੀਗੀਆਂ ਪਹਾੜਾਂ ਦੀਆਂ, ਪਹਾੜ ਜਿਵੇਂ ਉਹਨੂੰ ਥੋੜ੍ਹਾ ਥੋੜ੍ਹਾ ਕੱਟ ਕੇ ਜਾਂ ਕੁਦਰਤੀ ਤੌਰ 'ਤੇ ਪਹਿਲਾਂ ਬਣੀਆਂ ਹੋਈਆਂ ਸੀ ਪਾਣੀ ਦੇ ਵਹਾਅ ਨਾਲ, ਸੋ ਉਹਨਾਂ ਦੇ ਵਿੱਚ ਰਹਿਣਾ ਸ਼ੁਰੂ ਕੀਤਾ। ਸੋ ਮੈਂ ਵੀ ਕਾਫੀ ਉਹ ਜਿਹੜੀਆਂ ਹੈਗੀਆਂ ਉਹ ਦੇਖੀਆਂ ਨੇ, ਮੈਂ ਗ੍ਰੀਸ 'ਚ ਵੀ ਦੇਖੀਆਂ, ਇੱਥੇ ਸਾਡੇ ਕੈਨੇਡਾ ਦੇ ਵਿੱਚ ਵੀ ਗੁਫਾਵਾਂ ਹਨ ਤੇ ਹੋਰ ਕਈ ਕੰਟਰੀਆਂ ਦੇ ਵਿੱਚ ਵੀ ਦੇਖੀਆਂ ਤੇ ਭਾਰਤ ਦੇ ਵਿੱਚ ਵੀ ਹਨ। ਭਾਰਤ ਦੇ ਵਿੱਚ ਜਿਹੜਾ ਹਿਮਾਲਾ ਪਰਬਤ ਹੈ ਨਾ, ਉਹਦੀਆਂ ਲੜੀਆਂ ਦੇ ਵਿੱਚ ਇਹ ਕਾਫੀ ਲੋਕ ਨੇ ਰਹੇ ਤੇ ਉੱਥੇ ਜਿਹੜੀ ਹੈਗੀ ਆ ਕਾਫੀ ਜਿਹੜੀ ਹੈਗੀ ਆ ਉਹ ਇਹਨਾਂ ਦੀ ਡਿਵੈਲਪਮੈਂਟ ਹੈ ਜਿਹੜੀ ਉਹ ਹੋਈ, ਕਿਉਂਕਿ ਮਤਲਬ ਵੱਡੇ ਪਰਬਤ ਹੋਣ ਕਰਕੇ ਉੱਥੇ ਜਿਵੇਂ ਇਹਨਾਂ ਨੂੰ ਮੌਸਮਾਂ ਤੋਂ ਵੀ ਬਚਾਅ ਸੀਗਾ ਤੇ ਗੁਫਾਵਾਂ ਨੂੰ ਮਤਲਬ ਜਿੱਦਾਂ ਦਰਵਾਜ਼ੇ ਇਹ ਕੱਟ ਕੇ ਬਣਾਉਂਦੇ ਸੀ ਤਾਂ ਮੂਹਰੇ ਉਹਦੇ ਪੱਥਰ ਰੱਖ ਦਿੰਦੇ ਸੀ, ਜੰਗਲੀ ਜਾਨਵਰਾਂ ਤੋਂ ਵੀ ਬਚਾਅ ਸੀ। ਸੋ ਇੱਥੇ ਉਹ ਇਹ ਗੁਫਾਵਾਂ ਦੇ ਵਿੱਚ ਰਹਿੰਦੇ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਇਹ ਟੋਲੀਆਂ ਬਣਾ ਕੇ ਰਹਿੰਦੇ ਸੀਗੇ। ਟੋਲੀਆਂ ਬਣਾ ਕੇ ਜਦੋਂ ਰਹਿੰਦੇ ਸੀ ਤਾਂ ਫਿਰ ਉਹ ਇਸ ਕਰਕੇ ਰਹਿੰਦੇ ਸੀ ਤਾਂ ਕਿ ਜਿਹੜਾ ਹੈਗਾ ਇਹਨਾਂ ਤੇ ਜੰਗਲੀ ਜਾਨਵਰ ਹਮਲਾ ਨਾ ਕਰ ਸਕਣ, ਇਹ ਇਕੱਠੇ ਹੋ ਕੇ ਸਾਰੇ ਮੁਕਾਬਲਾ ਕਰ ਸਕਣ, ਕਿਉਂਕਿ ਜਾਨਵਰ ਜੇ ਇੱਥੋਂ ਦੇਖਦਾ ਵੀ 25-30 ਬੰਦੇ ਇਕੱਠੇ ਨੇ, ਫਿਰ ਉਹ ਛੇਤੀ ਕੀਤੇ ਹਮਲਾ ਨਹੀਂ ਕਰਦਾ ਔਰ ਸਾਰਿਆਂ ਦੇ ਹੱਥਾਂ ਦੇ ਵਿੱਚ ਪੱਥਰ ਜਾਂ ਪੱਥਰ ਦੇ ਹਥਿਆਰ ਹੋਣ। ਸੋ ਇਸੇ ਤਰ੍ਹਾਂ ਉਦੋਂ ਜਿਹੜੇ, ਕਿਉਂਕਿ ਅਜੇ ਜਾਨਵਰ ਮਾਨਸਿਕਤਾ ਸੀਗੀ, ਸੋ ਆਪਣੇ ਲਾਲਚ ਲਈ ਮਤਲਬ ਕਿਸੇ ਕੋਲ ਕੋਈ ਸ਼ਿਕਾਰ ਕੀਤੇ ਹੋਏ ਜਾਨਵਰ ਨੇ ਜਾਂ ਮਤਲਬ ਉਹਦੇ ਕੋਲ ਕੋਈ ਚੰਗਾ ਰਿਹਾਇਸ਼ ਹੈ ਜਾਂ ਮਤਲਬ ਕੋਈ ਉਹਨੂੰ ਲੁੱਟਣ ਲਈ ਤੇ ਦੂਸਰੇ ਜਿਹੜੇ ਕਬੀਲੇ ਕਹਿ ਲਓ ਜਾਂ ਟੋਲੀਆਂ ਕਹਿ ਲਓ, ਇੱਕ ਦੂਜੇ ਤੇ ਹਮਲਾ ਕਰਦੀਆਂ ਸੀ। ਸੋ ਇਕੱਲਾ ਗਹਿਰਾ ਬੰਦਾ ਉਹਨੂੰ ਮਾਰ ਦਿੰਦੇ ਸੀਗੇ। ਤਾਂ ਇਸ ਕਰਕੇ ਜਿਹੜਾ ਹੈਗਾ ਤੇ ਇਹ ਟੋਲੀਆਂ ਦੇ ਵਿੱਚ ਰਹਿੰਦੇ ਸੀ। ਸੋ ਇਹ ਜਿਹੜੇ ਮਨੁੱਖ ਨੇ ਤੇ ਇਹਨਾਂ ਨੇ ਹੌਲੀ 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 ਤਰੱਕੀ ਕੀਤੀ। ਤਰੱਕੀ ਕਰਕੇ ਤਾਂ ਇਹਨਾਂ ਨੇ ਜਦੋਂ ਮਿੱਟੀ ਦੇ ਭਾਂਡੇ ਬਣਾਉਣੇ ਸਿੱਖ ਲਏ ਤੇ ਜਾਂ ਇਹਨਾਂ ਨੇ ਅੱਗ ਬਾਲਣੀ ਸਿੱਖ ਲਈ। ਪਹਿਲਾਂ ਇਹਨਾਂ ਨੇ ਅੱਗ ਬਾਲਣੀ ਸਿੱਖੀ ਕੁਦਰਤੀ ਤੌਰ ਤੇ, ਜਦੋਂ ਉਹਨਾਂ ਨੇ ਦੇਖਿਆ ਕਿ ਦੋ ਦਰਖਤ ਰਗੜਦੇ ਨੇ ਜਾਂ ਜਿਹੜੀ ਇਹਨਾਂ ਨੇ ਕੁਹਾੜੀ ਮੈਂ ਕਹਿਣਾ ਬਣਾਈ, ਪੱਥਰ ਦੇ ਮਤਲਬ ਜਿੱਦਾਂ ਸੰਦ ਬਣਾਏ, ਪੱਥਰ ਦੇ ਹਥਿਆਰ ਬਣਾਏ, ਤੇ ਜਦੋਂ ਉਹਨਾਂ ਨੂੰ ਉਹਦੇ ਤੇ ਕੋਈ ਚੀਜ਼ ਕੱਟਦੇ ਹੋਣੇ ਆ ਜਾਂ ਮਤਲਬ ਕੋਈ ਚੀਜ਼ ਪੀਂਹਦੇ ਹੋਣੇ ਆ, ਜਿੱਦਾਂ ਕੋਈ ਅਨਾਜ ਜਾਂ ਕਹਿ ਲਓ, ਅਨਾਜ ਤਾਂ ਖੈਰ ਜੋ ਉਗਾਇਆ ਤਾਂ ਹੈ ਨਹੀਂ ਸੀ, ਲੇਕਿਨ ਕੁਛ ਇਸ ਤਰ੍ਹਾਂ ਦੇ ਕਹਿ ਲਓ ਕੋਈ ਗ੍ਰੇਨਸ ਜਿਨ੍ਹਾਂ ਨੂੰ ਇਹ ਜਿਹੜੇ ਕੁਦਰਤੀ ਜੰਗਲਾਂ ਦੇ ਵਿੱਚ ਹੁੰਦੇ ਨੇ ਉਹਨਾਂ ਨੂੰ ਰਗੜਦੇ ਹੋਣੇ ਆ ਜਾਂ ਮੀਟ ਨੂੰ ਕੱਟਦੇ ਹੋਣੇ ਆ, ਤਾਂ ਉਹਦੇ ਵਿੱਚੋਂ ਚੰਗਿਆੜੇ ਨਿਕਲੇ ਨਿਕਲੇ ਹੋਣਗੇ ਜਾਂ ਇਹਨਾਂ ਨੇ ਦਰਖਤਾਂ ਨੂੰ ਖਹਿੰਦਿਆਂ ਦੇਖਿਆ ਹੋਊਗਾ ਜਦੋਂ ਅੱਗ ਲੱਗ ਜਾਂਦੀ ਸੀ। ਸੋ ਇਹ ਜਾਂ ਇਹ ਇਹਨਾਂ ਨੇ ਫਿਰ ਇਹਨਾਂ ਦਾ ਡਰ ਇੰਨਾ ਸੀ ਕਿ ਜਦੋਂ ਅੱਗ ਲੱਗ ਜੇ ਜੰਗਲ ਸਾਰੇ ਤਬਾਹ ਹੋ ਜਾਂਦੇ ਸੀ, ਤੇ ਇਹਨਾਂ ਨੇ ਉਹਨਾਂ ਨੂੰ ਪੂਜਣਾ ਵੀ ਸ਼ੁਰੂ ਕੀਤਾ, ਠੀਕ, ਤੇ ਉਹਨਾਂ ਦੀਆਂ ਦੁਆਵਾਂ ਵੀ ਕਰਨੀਆਂ ਸ਼ੁਰੂ ਕੀਤੀਆਂ। ਤਾਂ ਉਹ ਆਪਾਂ ਅੱਗੇ ਚੱਲ ਕੇ ਕਰਾਂਗੇ, ਇਹ ਬਹੁਤ ਬਾਅਦ ਦੀਆਂ ਗੱਲਾਂ ਨੇ। ਤੇ ਲੇਕਿਨ ਇਹਨਾਂ ਨੇ ਅੱਗ ਬਾਲਣੀ ਸਿੱਖ ਲਈ ਤੇ ਮਿੱਟੀ ਦੇ ਭਾਂਡੇ ਬਣਾਉਣੇ ਸਿੱਖ ਲਏ। ਤੇ ਹੁਣ ਮਿੱਟੀ ਦੇ ਭਾਂਡੇ ਦੇ ਵਿੱਚ ਇਹ ਆਪਣਾ ਜਿਹੜਾ ਸ਼ਿਕਾਰ ਹੈ ਉਹਨੂੰ ਥੋੜ੍ਹਾ ਜਿਹਾ ਭੁੰਨ ਕੇ ਖਾਣਾ ਇਹਨਾਂ ਨੇ ਸ਼ੁਰੂ ਕੀਤਾ। ਤੇ ਇਹ ਬਹੁਤ ਵੱਡਾ ਇਨਕਲਾਬ ਸੀ ਮਨੁੱਖੀ ਸੱਭਿਅਤਾ ਦੇ ਵਿੱਚ।
ਅੱਗ ਬਾਲਣੀ ਆਉਣੀ, ਮਿੱਟੀ ਦੇ ਭਾਂਡੇ ਬਣਾਉਣਾ। ਇਹ ਜਿਹੜਾ ਹੈਗਾ ਮਿੱਟੀ ਦੇ ਭਾਂਡੇ, ਇਹ ਮੈਂ ਕਈ ਮਿਊਜ਼ੀਅਮਾਂ ਦੇ ਵਿੱਚ ਦੇਖੇ ਨੇ। ਸਾਡੇ ਇੱਥੇ ਟੋਰਾਂਟੋ 'ਚ ਰਾਇਲ ਅੰਟਾਰੀਓ ਮਿਊਜ਼ੀਅਮ ਹੈ, ਮੈਂ ਸੰਘੋਲ ਦੇ ਮਿਊਜ਼ੀਅਮ ਦੇ ਵਿੱਚ ਵੀ ਗਿਆ ਤੇ ਮੈਂ ਹੋਰ ਕਾਫੀ ਸਾਰੇ ਮਿਊਜ਼ੀਅਮ ਦੇ ਵਿੱਚ ਗਿਆ, ਮੈਂ ਗ੍ਰੀਸ ਦੇ ਵਿੱਚ ਵੀ ਗਿਆ ਤੇ ਮੈਨੂੰ ਇਹ ਹਰ ਜਗ੍ਹਾ ਹੀ ਦੇਖਣ ਨੂੰ ਮਿਲੇ। ਇਹ ਜਿਹੜਾ ਟਾਈਮ ਸੀ ਜਦੋਂ ਉਹਨੇ ਅੱਗ ਬਾਲਣੀ ਸਿੱਖੀ ਤੇ ਭਾਂਡੇ ਬਣਾਉਣੇ ਸਿੱਖੇ, ਇਹ ਪ੍ਰਾਚੀਨ ਪੱਥਰ ਯੁੱਗ ਦਾ ਅੰਤ ਸੀ। ਮਤਲਬ ਉੱਥੋਂ ਜਿਹੜੀ ਮਨੁੱਖ ਦਾ ਜਿਹੜਾ ਪਹਿਲਾ ਪੜਾਅ ਹੈ ਉਹ ਕੰਪਲੀਟ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਫਿਰ ਕੀ ਸ਼ੁਰੂ ਹੁੰਦਾ ਹੈ? ਤੇ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਮੱਧ ਪੱਥਰ ਯੁੱਗ ਜਾਂ ਨਵ ਪੱਥਰ ਯੁੱਗ। ਤੋ ਇਹਦੀ ਗੱਲ ਆਪਾਂ ਕਰਾਂਗੇ ਅਗਲੀ ਕਿਸ਼ਤ ਦੇ ਵਿੱਚ। ਸੋ ਤੁਸੀਂ ਜਿਹੜਾ ਹੈਗਾ ਇਹਦੇ ਬਾਰੇ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਕੁਝ ਮੇਰੇ ਤੋਂ ਡਿਫਰੈਂਟ ਪੜ੍ਹਿਆ ਹੋਵੇ, ਕਿਉਂਕਿ ਤੁਹਾਡੇ ਜਿਹੜੇ ਸੋਰਸਸ ਨੇ ਮਤਲਬ ਲਰਨ ਕਰਨ ਦੇ ਉਹ ਵੱਖਰੇ ਨੇ, ਔਰ ਹੋ ਸਕਦਾ ਮੈਂ ਕੋਈ ਗੱਲ ਜਾਂ ਉਚਾਰਨ ਗਲਤ ਵੀ ਕਰਤਾ ਹੋਵੇ, ਉਹ ਤੁਸੀਂ ਮੈਨੂੰ ਦੱਸਣਾ। ਔਰ ਫਿਰ ਆਪਾਂ ਅਗਲੇ ਕੜੀ ਦੇ ਵਿੱਚ ਇਹ ਜਿਹੜਾ ਮਨੁੱਖ ਦਾ ਤੋਂ ਅਗਲਾ ਪੜਾਅ ਹੈ ਤਾਂ ਉਸ ਦੀ ਗੱਲ ਕਰਾਂਗੇ ਤੇ ਹੌਲੀ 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 ਆਪਾਂ ਭਾਰਤ ਦੀ ਜਿਹੜੀ ਹਿਸਟਰੀ ਹੈ, ਭਾਰਤ ਦਾ ਜਿਹੜਾ ਇਤਿਹਾਸ ਹੈ, ਉਹਦੇ ਵੱਲ ਨੂੰ ਵਧਾਂਗੇ। ਸੋ ਇੱਥੇ ਹੀ ਦਿਓ Major Mangat ਨੂੰ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।